ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਹੋ ਗਿਆ ਜੀ ਸਵੇਰ ਦਾ ਟਾਈਮ, 7, 7:30, 8 ਦਾ ਟਾਈਮ ਹੋ ਗਿਆ, 7:30 ਦਾ ਟਾਈਮ ਹੋ ਗਿਆ ਜੀ। ਲੱਗਿਆ ਤੇਲ ਦੀ ਟੈਂਕੀ ਭਰਨ, ਅੱਜ ਜਾਣਾ ਵਾਢੀ ਕਰਨ। ਕੱਲ੍ਹ ਤਾਂ ਮੌਸਮ ਖਰਾਬ ਕਰਕੇ ਛੁੱਟੀ ਕਰ ਲਈ ਸੀ ਤੇ ਲੱਗੇ ਆ ਤੇਲ ਦੀ ਟੈਂਕੀ ਭਰਨ ਹੁਣ। ਹੈਂ ਬਾਈ, ਜਾਲੀ ਯਾਰ ਇੱਥੇ ਦੇਖ, ਇੱਕ ਜਾਲੀ ਵਾਲਾ ਕੁੱਪਾ ਪਿਆ ਇੱਥੇ, ਉਹਦੇ ਪਿਆ ਉੱਤੇ। ਲਓ ਜੀ, ਤੇਲ ਦੀ ਟੈਂਕੀ ਭਰਨ। ਹਾਂ ਹਾਂ, ਇਹਦੇ ਥੱਲੇ ਤਾਂ ਬੰਨ੍ਹਣ ਦੀ ਲੋੜ ਨਹੀਂ, ਜਾਂ ਕੁੱਪੇ ਨਹੀਂ ਪਾਉਣ ਦੇਣਾ ਤੇਲ। ਓਏ ਉਹ ਤਾਂ ਕੁੱਪੇ 'ਚ ਪੁਣਿਆ ਜਾਣਾ ਵਾ। ਚਲੋ ਬਾਈ, ਭਰ ਲਈਏ ਟੈਂਕੀ, ਫਿਰ ਮਿਲਦੇ ਆਂ, ਕਰਦੇ ਆਂ ਗੱਲਬਾਤ। ਲਓ ਜੀ ਬਾਈ, ਤਿਆਰੀ ਆ ਜੀ, ਮਸ਼ੀਨ ਤਿਆਰ ਖੜੀ ਆ, ਬਸ ਚੱਲਦੇ ਆ ਹੁਣ ਆਪਾਂ ਖੇਤ 'ਚ ਨੂੰ। 5-4 ਮਿੰਟ ਤੱਕ ਤੁਰਦੇ ਆ। ਤੇਲ ਪਾਣੀ ਪਾ ਕੇ ਓਕੇ ਕੀਤੀ ਖੜੀ ਆ ਬਾਈ। ਸਵੇਰੇ ਪੰਪ 'ਚ ਇਹਦੇ ਤੇਲ ਪਾਵਾਂਗੇ। ਉਹ ਤੌਕਾ ਜਿਹਾ ਸਿੱਟਿਆ ਸੀਗਾ, ਕਿਤੇ ਘਟਿਆ ਨਾ ਹੋਵੇ ਤੇਲ। ਕੱਲ੍ਹ ਨੂੰ ਪਾ ਦਿਆਂਗੇ ਪੰਪ 'ਚ। ਹੁਣ ਪਤਾ ਲੱਗ ਜਾਊ, ਨਟ ਢਿੱਲੇ ਸੀਗੇ ਪਲੇਟ ਵਾਲੇ, ਮੈਂ ਕਸੇ ਆ ਨਟ। ਹਲਾ ਕੁਛ ਨੀ, ਇਹਨਾਂ ਦੀ ਵੀ ਜੂਨ ਵਿਚਾਰਿਆਂ ਦੀ ਮਾੜੀ ਹੋਈ ਆ। ਅਗਲਾ ਡਾਂਗਾਂ ਖਾਣ ਨੂੰ ਛੱਡ ਦਿੰਦਾ ਵਾ। ਲਓ ਜੀ ਬਾਈ, ਆ ਵੱਛੇ ਨੇ ਬੜਾ ਤੰਗ ਕੀਤਾ, 3 ਦਿਨ ਹੋ ਗਏ ਘਰ ਦੇ ਆਲੇ ਦੁਆਲੇ ਤੁਰਿਆ ਫਿਰਦਾ। ਅੱਜ ਹੁਣ ਲੈ ਕੇ ਚੱਲੇ ਆ, ਜੇ ਪਿੰਡ ਨੂੰ ਚਲਿਆ ਜਾਵੇ ਤਾਂ। ਚਲੋ ਚੱਲ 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 ਚੱਲ, ਨਿਕਲੋ ਨਿਕਲੋ ਨਿਕਲੋ। ਇਹ ਉੱਥੇ ਹੀ ਜਾਊ ਘਰੇ, ਗਿੱਝ ਗਿਆ ਹੁਣ ਆਪਣੇ।
ਆ ਖਾ ਲਾ ਬੱਚੇ, ਕੋਈ ਨਾ।
ਚੱਲ ਕੋਈ ਨਾ। ਲਓ ਜੀ, ਚੱਲੇ ਆਂ ਜੀ ਵੱਢਣ ਪਿੰਡ ਨੂੰ।
ਓਏ ਮਗਰ ਭੱਜਿਆ ਉਹਦਾ।
ਆਹੋ, ਆ ਜਾਣ ਦੇ, ਆ ਜਾਣ ਦੇ, ਕੋਈ ਨਾ। ਲਓ ਜੀ, ਪਿੰਡ ਨੂੰ ਚੱਲੇ ਆਂ ਵੱਢਣ ਹੁਣ ਆਪਾਂ। ਤੇ ਉਹਨਾਂ ਦਾ ਕਿੱਲਾ ਕੁ ਥਾਂ ਹੀ ਆ ਉੱਥੇ ਪਿੰਡ, ਬਾਕੀ ਕੱਲ੍ਹ ਨੂੰ ਇੱਥੇ ਵੱਢਣੇ ਆ, 4-5 ਕਿੱਲੇ ਆ। ਅੱਜ ਕਿਸੇ ਦੀ ਹੋਰ ਲਾਉਣੀ ਆ ਦਿਹਾੜੀ, 8-9 ਕਿੱਲੇ। ਅਜੇ ਮੌਸਮ ਸਿੱਲ੍ਹਾ ਕਰਕੇ ਥੋੜਾ ਲੇਟ ਹੀ ਚਲਵਾਉਂਦੇ ਆ ਮਸ਼ੀਨਾਂ। 9:30 ਹੋਣ ਵਾਲੇ ਆ, ਹਜੇ ਵੀ ਕਹਿੰਦੇ 10 ਕੁ ਵਜੇ ਚਲਾਵਾਂਗੇ। ਮੈਂ ਅਜੇ ਤਾਂ ਰਾਂਦਿਆਂ ਨੂੰ ਸਾਨੂੰ ਟਾਈਮ ਲੱਗ ਹੀ ਜਾਣਾ ਰਾਹ 'ਚ। ਚਲੋ ਬਾਈ, ਮਿਲਦੇ ਆ ਹੁਣ ਖੇਤ ਚੱਲ ਕੇ ਦਿਖਾਉਂਦੇ ਆ ਉੱਥੇ ਹੀ। ਲਓ ਜੀ ਬਾਈ, ਆਹ ਵੱਢਣੀ ਆ ਕਣਕ ਡਿੱਗੀ ਹੋਈ ਆ। ਕਣਕਾਂ ਸਾਰੀਆਂ ਡਿੱਗੀਆਂ ਹੋਈਆਂ, ਐਤਕੀਂ ਕੋਈ ਖੜੀ ਮਿਲੂਗੀ।
ਲਓ ਜੀ, ਆਹ ਵੱਢਣੇ ਆ ਆਪਾਂ। ਇਹਦਾ ਕੁੜੀ ਪਈ ਆ।
ਤਾਂ ਚੂਹਿਆ ਜਾਂਦੀ ਵੱਡੀ ਹੋਈ ਦੁਬਾਰੇ।
ਨਹੀਂ, ਕਣਕ ਤਾਂ ਸੁੱਕੀ ਆ।
ਮਾੜਾ ਜਿਹਾ।
ਹਾਂ, ਚੱਕਿਆ ਹੋਇਆ ਕਟਰ ਤਾਂ ਮੇਰਾ ਬਹੁਤ ਆ। ਲਓ ਜੀ ਬਾਈ, ਲਾ ਲਈਏ ਔਗਰ ਉਗਰ, ਫਿਰ ਦਿਖਾਉਂਦੇ ਆ ਤੁਹਾਨੂੰ, ਕਰਦੇ ਆ ਚਾਲੂ। ਲਓ ਜੀ ਬਾਈ, ਹਜੇ ਸਲਾਬ ਹੈਗੀ ਆ ਜੀ, ਬੱਲੀ ਟੁੱਟਦੀ ਨਹੀਂ ਹੈਗੀ। ਅਸੀਂ ਆ ਕੇ ਤੋੜ ਕੇ ਦੇਖਿਆ, ਦੇਖੋ ਨਾ, ਟੁੱਟਦੀ ਨਹੀਂ। ਚੀੜ ਹੈ ਬਾਈ, ਮੈਂ ਬੜੀ ਚੀੜ ਜਿਹੀ ਫੜੀ ਹੋਈ ਆ ਬੱਲੀ ਨੇ। ਮੈਂ ਜਾਨੂ ਕਹਿੰਦਾ, ਤਾਇਆ ਕਹਿੰਦਾ ਚਾਹ ਪੀ ਲਓ ਘੁੱਟ ਘੁੱਟ, ਮੈਂ ਚੱਲ ਚਾਹ ਪੀ ਲੈਂਦੇ ਆ। ਜਾਨੂ ਮਾੜੀ ਧੁੱਪ ਹੋਰ ਲੱਗ ਜੂ 10 ਮਿੰਟ। ਇਹ ਬਾਰਿਸ਼ ਕਰਕੇ ਆ, ਜੇ ਕਿਤੇ ਬਾਰਿਸ਼ ਆ ਨਾ ਕਣੀਆਂ ਕੁਣੀਆਂ ਜਿਹੀਆਂ ਪਈਆਂ ਹੁੰਦੀਆਂ, ਫੇਰ ਨਹੀਂ ਸੀ ਖੜਨ ਦੀ ਲੋੜ ਵਿੱਚ। ਭੁਰਦੀ ਨਹੀਂ ਬੱਲੀ, ਚੀੜੀ ਆ ਜੀ। ਲੱਗ ਲੈਣ ਦੇ ਹਵਾ, ਕੋਈ ਨਾ। ਕਣਕ ਆ, ਇਹ ਕਿਹੜਾ ਝੋਨਾ ਵਾ ਵੀ ਟਾਈਮ ਲੱਗ ਜੂਗਾ। ਦਿਹਾੜੀ 'ਚ ਚਾਰ ਚਾਰ ਘਰ ਖਾਲੀ ਕਰ ਦਿੰਦੀ ਆ ਮਸ਼ੀਨ। ਸੁੱਖ ਸ਼ਾਂਤੀ ਨਾਲ ਕੰਮ ਚੱਲੀ ਜਾਵੇ ਬਸ। ਪਿੰਡ ਦੇ ਕੋਲੇ ਆਇਆ ਹੋਇਆ ਕਿੱਲਾ ਵੱਢਣ, ਬਾਕੀ ਇਹਨਾਂ ਦੀ ਉੱਧਰ ਆ, ਉਹ ਹਜੇ 5-4 ਦਿਨ ਰੁਕ ਕੇ ਵੱਢ ਹੋਊਗੀ। ਆਹ ਡਿੱਕੇ ਜਿਹੇ ਵਾਲਾ ਚੱਲ ਇਹ ਵੱਢਿਆ ਜਾਊ ਪਹਿਲਾਂ ਪਹਿਲਾਂ ਟਾਈਮ ਨਾਲ। ਦਾਣਾ ਠੀਕ ਆ ਤਾਇਆ ਐਤਕੀਂ, ਦਾਣੇ ਮੋਟੇ ਆ ਕਣਕਾਂ ਦੇ। ਪਾਣੀ ਤਾਂ ਇੱਥੇ ਵੀ ਨਹੀਂ ਸੀ ਲਾਇਆ। ਡਿੱਗ ਤਾਂ ਚੱਲ ਸਾਰਿਆਂ ਦੀ ਪਈਆਂ, ਡਿੱਗੀ ਕਿਹਦੀ ਨਹੀਂ ਹੈਗੀ ਐਤਕੀਂ, ਖੜੀ ਕਿੱਥੇ ਆ?
ਉਹਨਾਂ ਦਾਣਾ ਕੋਟਾ ਨਹੀਂ।
ਲਓ ਜੀ ਬਾਈ, ਲਾਤੀ ਮਸ਼ੀਨ ਚਾਲੂ ਕਰਤੀ ਆਪਾਂ। ਤੇ ਲੱਗਿਆ ਨਰਮ ਸੀ ਸਵੇਰੇ ਸਵੇਰੇ, ਸਲਾਬ ਸੀਗੀ ਵਾਹਵਾ। ਹੁਣ ਲੱਗੀ ਕੀਤੀ ਆ ਚਾਲੂ। ਹਜੇ ਪਹਿਲੇ 'ਚ ਚੱਲਦੀ ਆ, ਪਹਿਲੇ ਲੋ ਦੇ ਵਿੱਚ। ਡਿੱਗੀ ਹੋਈ ਕਰਕੇ ਨਾ ਪਹਿਲੇ ਲੋ 'ਚ ਹੀ ਚਲਾਉਂਦੇ ਆ ਇਹਨੂੰ, ਨਵਾਂ ਨਵਾਂ ਕੰਮ ਆ ਹਜੇ। ਤੇ ਹਾਈ ਹੋਈ ਹਜੇ ਤਾਂ ਲਾਇਆ ਨਹੀਂਗਾ, ਨਾ ਦੂਆ ਲਾਇਆ ਨਾ ਹਾਈ ਲਾਇਆ। ਹਜੇ ਇੱਕ ਅੱਧਾ ਦਿਨ ਪਹਿਲੇ ਦੇ ਵਿੱਚ ਹੀ ਚਲਾਵਾਂਗੇ, ਉਸ ਤੋਂ ਬਾਅਦ ਫਿਰ ਲੱਗਾਂਗੇ ਲਾਉਣ ਦੂਆ। ਕਣਕਾਂ ਹੀ ਬਾਹਲੀਆਂ ਖਰਾਬ ਆ ਬਾਈ, ਜਮਾਂ ਹੀ ਬਿਸਤਰੇ ਵਾਂਗੂ ਵਿਛੀ ਪਈ ਆ ਇਹ। ਉਹ ਵਿਛੀ ਕਰਕੇ ਖਰਾਬ ਆ, ਜੇ ਲੋ ਹੀ ਚੱਲਦਾ ਵਾ ਪਹਿਲਾਂ। ਮਾੜਾ ਮੋਟਾ ਹਾਈ ਭਲਾ ਹੋਵੇ ਜੇ ਹੋਵੇ ਆ ਜੀ। ਪਹਿਲਾ ਲੋ ਚੱਲਦਾ ਵਾ। ਥੋੜਾ ਜਿਹਾ ਇੰਜਣ ਦਾ ਤੇਲ ਵਧਾਉਣ ਵਾਲਾ ਵਾ, ਇੰਜਣ ਦਾ ਕੰਮ ਕਰਾਇਆ ਸੀਗਾ। ਇੰਜਣ ਚੱਕਰ ਦੇ ਤੋੜਦਾ ਵਾ ਥੋੜਾ ਜਿਹਾ, ਤੇਲ ਵਧਾਉਂਦੇ ਆ ਇਹਦਾ, ਅੱਜ ਰਾਤ ਨੂੰ ਵਧਾਵਾਂਗੇ ਤੇਲ। ਤੇ ਬਾਕੀ ਚਲੋ ਦਿਖਾਉਂਦੇ ਰਹਾਂਗੇ ਭਾਈ, ਵੀਡੀਓ ਬਣਾਉਣ ਵਾਲਾ ਬੰਦਾ ਹੈ ਨਹੀਂਗਾ। ਕੇਵਲ ਬਾਈ ਨੂੰ ਮਾੜਾ ਮੋਟਾ ਸਿਖਾਇਆ ਵਾ, ਹੁਣ ਮੈਂ ਚੱਲ ਤੂੰ ਬਣਾ ਦਿਆ ਕਰ ਨਾਲ ਮਾੜੀ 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 ਮਾੜੀ।
ਤੇ ਚੱਲ ਸਿੱਖ ਜੂ, ਕੋਈ ਗੱਲ ਨਹੀਂ। ਉਹ ਜਿੰਨੀ ਕੁ ਦਿਖਾ ਸਕੇ ਬਾਈ ਦਿਖਾਇਆ ਕਰਾਂਗੇ ਜ਼ਰੂਰ। ਮੇਰਾ ਵੀਰ ਸਪੋਰਟ ਜ਼ਰੂਰ ਕਰ ਦਿਆ ਕਰੋ, ਸਾਡੀ ਮਿਹਨਤ ਪੱਲੇ ਪੈ ਜੇ। ਜਿਹੜੀ ਵੀਡੀਓ ਬਣਾਉਣ ਨੂੰ ਕੰਮ ਚੋਂ ਬਾਈ ਟਾਈਮ ਕੱਢ ਕੇ ਜ਼ਰੂਰ ਬਣਾਉਂਦੇ ਆ ਤੁਹਾਡੀ ਖਾਤਰ ਜਿੰਨੀ ਕੁ ਬਣ ਗਈ। ਬਾਕੀ ਚਲੋ ਠੀਕ ਆ, ਦਿਖਾ ਲਾਂਗੇ ਤੁਹਾਨੂੰ ਜੋ ਜੋ ਵੀ ਹੋਇਆ। ਬਸ ਕਰ। ਲਓ ਜੀ ਬਾਈ ਜੀ, ਰਾਣੀ ਦਾ ਮਾਲ ਦੇਖ ਲਓ, ਜਮਾਂ ਸਾਫ ਆ। ਆਹ ਦੇਖ ਲਓ ਤੁਸੀਂ, ਫਿਰ ਕਹੋਗੇ ਜਾਣ ਲਓ, ਸਫਾਈ ਚੈੱਕ ਕਰ ਲਓ। ਪਹਿਲਾ ਟੈਂਕ ਕੱਢਿਆ ਭਰ ਕੇ ਆਪਾਂ, ਨਾਲੇ ਕਣਕਾਂ ਨਰਮ ਆ, ਹਜੇ ਨਰਮ ਕਣਕਾਂ ਦੀ ਸਫਾਈ ਆ ਇਹ। 4 ਇੰਚੀ ਪੱਕੇ ਵਾਲੀ ਪੁਲੀ ਪਾਈ ਹੋਈ ਹੈ, 4 ਇੰਚੀ। ਪਹਿਲਾ ਟੈਂਕ ਕੱਢਿਆ ਵਾ, ਕੋਈ ਦਾਣੇ ਦਾ ਟੋਟਾ ਨਹੀਂ, ਕੁਛ ਨਹੀਂ ਹੈਗਾ। ਲਓ ਜੀ ਬਾਈ, ਉਧਰੋਂ ਵੱਢ ਆਏ, ਹੁਣ ਇੱਧਰ ਲਿਆ ਸੂਏ ਸੂਏ ਲੰਘਾ ਕੇ ਲਿਆਇਆ। ਉਧਰਲਾ ਰਾਹ ਬਹੁਤ ਖਰਾਬ ਆ, ਹੁਣ ਇੱਧਰ ਲਾਉਣੇ ਆ ਤੇ 6-7 ਕਿੱਲੇ ਵੱਢਣੇ ਆ। ਉਧਰਲਾ ਰਾਹ ਬਹੁਤ ਖਰਾਬ ਆ, ਮਸ਼ੀਨ ਤੁਰਦੀ ਨਹੀਂ। ਪਹਿਲੇ ਲੋਚ ਦੂਏ ਲੋਚ ਬਸ ਲੈ ਕੇ ਗਏ ਆ। ਪਹਿਲਾਂ ਜਾਂਦੇ ਘੰਟਾ ਲੱਗ ਗਿਆ ਰਾਹ 'ਚ। ਹੈ ਤਾਂ ਇਹ ਵੀ ਰਾਹ ਖਰਾਬ, ਸੂਆ ਪੱਟਿਆ ਹੋਇਆ ਵਾ, ਪਰ ਇੱਧਰ ਫੇਰ ਵੀ ਸੌਖੀ ਆ, ਸਾਫ ਆ ਰਾਹ, ਕੋਈ ਡਿੱਕਾ ਫੜਿੱਕਾ ਨਹੀਂ ਹੈਗਾ, ਓਨਾ ਖਰਾਬ ਨਹੀਂ ਹੈਗਾ। ਆਹ ਲੱਗ ਗਿਆ ਸੂਆ ਵੀ ਪੱਟਣ ਹੁਣ, ਸੂਏ ਦਾ ਕੰਮ ਚੱਲ ਰਿਹਾ ਵਾ ਆਪਣੇ ਦਾ, ਇਹਨੂੰ ਕਰ ਦੇਣਗੇ ਪੱਕਾ ਬਸ ਦੋ ਚੌਂ ਦਿਨਾਂ ਦੇ ਵਿੱਚ। ਚਲੋ ਹੁਣ ਖੱਤੇ ਚੱਲ ਕੇ ਮਿਲਦੇ ਆਂ ਜੀ ਤੁਹਾਨੂੰ, ਗਾਹਾਂ ਚਲਾਉਣੇ ਆ ਚੱਲ ਕੇ। ਅਜੇ ਟੁੱਟਵਾਂ ਜਿਹਾ ਕੰਮ ਹੀ ਆਉਂਦਾ ਵਾ, ਅਗਲਾ 12-1 ਵਜੇ ਤੋਂ ਪਹਿਲਾਂ ਮਸ਼ੀਨ ਨਹੀਂ ਲਾਉਂਦਾ ਹੈਗਾ। ਉੱਥੇ ਚਲੇ ਤਾਂ ਗਏ ਅਸੀਂ, ਘੰਟਾ ਬੈਠੇ ਰਹੇ, 10:30 ਵਜੇ ਜਾ ਕੇ ਚਲਾਈ ਆ। ਜਮਾਂ ਸੁੱਕੀ ਕਣਕ ਸੀਗੀ, ਫੇਰ ਵੀ ਸਲਾਬ ਆ, ਸਲਾਬ ਆ, ਸਲਾਬ ਆ। ਘੰਟਾ ਸਾਡਾ ਖਰਾਬ ਕਰ ਹੀ ਦਿੱਤਾ ਫੇਰ ਵੀ। ਚਲੋ ਕੋਈ ਨਾ ਜੀ, ਹੌਲੀ ਹੌਲੀ ਰੁੜ ਪੈਣਾ ਕੰਮ, ਸਾਝਰੇ ਵੀ ਚਲਾਇਆ ਕਰਾਂਗੇ। ਲਓ ਜੀ ਬਾਈ, ਉਧਰੋਂ ਵੱਢ ਕੇ ਆ ਗਏ ਸੀ, ਇੱਥੇ ਬੈਠੇ ਆ ਜੀ, ਟਰਾਲੀ ਨਹੀਂ ਆਈ। ਸਾਨੂੰ ਪਤਾ ਨਹੀਂ ਕਿਹੜੀ ਛੱਡਣੀ ਆ, ਕਿਹੜੀ ਵੱਢਣੀ ਆ। ਉਹ ਖੱਤੀ ਜਿਹੀ ਦੀ ਕਹਿੰਦੇ ਕੱਟ ਲਾ ਕੇ ਲੰਘਾ ਲਿਓ। ਤੇ ਹੁਣ ਉਡੀਕਦੇ ਆ। ਉਹ ਲੱਗਦੀ ਤਾਂ ਹੈਗੀ ਟਰਾਲੀ ਆ ਗਈ, ਆਏ ਤੋਂ ਤੋਰਦੇ ਆ ਉਹਦੇ। ਉਹ ਮਗਰ ਗੱਡੀ ਆ ਕਿ ਟਰਾਲੀ ਆ ਇੱਕ ਹੋਰ?
ਗੱਡੀ ਵਰਗੀ ਆ।
ਉਹਦਾ ਗੱਡੀ ਆ। ਹਜੇ ਹੌਲੀ ਹੌਲੀ ਨਿਕਲਦੇ ਆ, ਕੰਮ ਠੰਡਾ ਨਾ ਹਜੇ।
ਉਹ ਮੈਂ ਸਵੇਰੇ ਉਹਨੇ ਆਪਣਾ ਐਵੇਂ ਘੰਟਾ ਬਣਾਇਆ, ਤੜਕੇ ਤੜਕੇ ਵੱਢਣ ਵਾਲੀ ਕਣਕ ਸੀ ਉਹ। ਆ ਮਗਰੋਂ ਆ ਕੇ ਤਾਂ ਤੂੜੀ ਓ ਬਣਾਈ ਆ ਮਸ਼ੀਨ ਨੇ ਲਾਂਗੇ ਦੀ। ਰੁਕ ਜੋ ਹਜੇ, ਤੇਲ ਆ, ਤੇਲ ਆ। ਤੇਲ ਤੂਲ ਹੁਣ ਕਿੱਥੇ, ਹੁਣ ਤਾਂ ਉਹਦੇ ਕਹਿੰਦਾ ਜਿਹੜੀ ਸੁੱਕੀ ਕਣਕ ਆ ਉਹਦਾ ਤੇਲੇ ਤੇਲੇ ਵੱਢੀ ਜਾਵੇ ਵਧੀਆ।
ਤੂੜੀ ਬਣ ਜੂਗੀ, ਨਹੀਂ ਬਣਨੀ ਨਹੀਂ।
ਹਾਂ, ਜਿਹੜਾ ਤੇਲੇ ਵਢਾਊਗਾ ਤਾਂ ਤੂੜੀ ਵਧੀਆ ਨਿਕਲਿਆ। ਇੱਕ ਤਾਂ ਥੱਲੇ ਕੁਛ ਨਹੀਂ ਮੂੰਹ ਚ ਆਉਣਾ ਮਸ਼ੀਨ ਦੇ। ਹੁਣ ਜਿਹੜੀ ਵੱਢ ਕੇ ਆਏ ਉਹ ਤੂੜੀ ਵਾਲੀ ਤਾਂ ਆਉਣੀ ਨਹੀਂ, ਜੜਾਂ ਤੋਂ ਤਾਂ ਵੱਢੀ ਹੋਈ ਆ। ਬਾਈ ਕਣਕਾਂ ਦਾ ਹਾਲ ਬੜਾ ਬੁਰਾ ਵਾ, ਜਮਾਂ ਹੀ ਵਿਛੀਆਂ ਪਈਆਂ ਕਣਕਾਂ। ਕੋਈ ਸੌ ਚੋਂ ਆਹ ਬੂਟੇ ਵਾਲੀ ਖੜੀ ਆ ਮਾੜੀ ਜੀ। ਆਪਣੇ ਨਾਲ ਤਾਂ ਹਰੇਕ ਸਾਲ ਹੀ ਆਹੀ ਕੁਝ ਹੁੰਦਾ, ਆਪਾਂ ਨੂੰ ਕਦੇ ਖੜੀ ਕਣਕ ਹੀ ਨਹੀਂ ਮਿਲੀ ਹੈਗੀ।
ਨਹੀਂ, ਇੱਕ ਹੀ ਕੱਟ ਉੱਚੇ ਵੱਟ ਤੇ ਬਰਾਬਰ ਚੱਕਣਾ, ਥੱਲੇ ਨਾ ਕਰੀ।
ਵਧੀਆ ਚੱਕਦੀ ਆ ਹੁਣ, ਹਾਂ, ਇੰਨਾ ਉੱਚਾ।
ਪਿਆਰੇ ਜੇ ਅਗਲਾ ਆਪਣੀ ਬੱਲੀ ਫੜ।
ਆਹੋ।
ਉਹ ਡਿੱਗੇ 'ਚ ਤਾਂ ਮਾੜੀ ਮੋਟੀ ਰਹੂਗੀ, ਅਗਲੇ ਨੂੰ ਪਹਿਲਾਂ ਹੀ ਕਹਿੰਦੇ ਵੀ ਮਾੜੀ ਮੋਟੀ ਤਾਂ ਹੋਊਗੀ।
ਹਾਂ।
ਜੇ ਹੁਣ ਤੁਸੀਂ ਨਵਾਂ ਨੇਮ ਤਾਂ ਇਹ 'ਚ ਹੈ ਨਹੀਂਗਾ।
ਆ ਜਮਾ ਤਾਂ ਹੁਣ ਸਹੁੰ ਤਾਂ ਖਾਧੀ ਨਹੀਂ ਵੀ ਜਮਾ ਹੀ ਚੱਕ ਦਾਂਗੇ, ਮਗਰੋਂ ਆਪਦਾ ਨੁਕਸਾਨ ਹੁੰਦਾ ਵਾ ਯਾਰ, ਆਪਾਂ ਖੁਰਜਲੀ ਜਾਂਦੇ ਜਮਾ ਥੱਲਿਓਂ ਚੱਕਦੇ। ਆਪਣੇ ਨੂੰ ਝੋਨਾ ਵੀ ਡਿੱਗਿਆ ਹੋਇਆ ਮਿਲਦਾ ਹੁੰਦਾ ਹਰੇਕ ਸਾਲ, ਕਣਕ ਵੀ ਆਪਣੀ ਕਿਸਮਤ 'ਚ ਡਿੱਗੀਆਂ ਹੋਈਆਂ ਹੀ ਆ।
ਚੱਲ ਕੰਮ ਤਾਂ ਕਰਨਾ ਹੀ ਆ, ਫੇਰ ਵੀ ਜਦੋਂ ਬਾਹਲਾ ਨਾ ਥੱਲੇ ਲਾਓ ਕੱਟ।
ਨਹੀਂ, ਹੁਣ ਆ ਜਿਹੜੀ ਵੱਢ ਕੇ ਆਏ ਇੰਨੀ ਤਾਂ ਜਾਇਜ਼ ਆ, ਮਿੱਟੀ 'ਚ ਤਾਂ ਨਹੀਂ ਸੀ ਲੱਗਦਾ ਕਟਰ ਇਹ।
ਹੈਂ?
ਜਿਹੜੀ ਵੱਢ ਕੇ ਆਏ ਆ।
ਨਾ, ਨਾ।
ਰਹੀ ਵੀ ਹੈ ਨਹੀਂ ਕਿਤੇ ਵੀ ਥੱਲੇ ਰਹਿ ਗਈ ਹੋਊ ਕੋਈ ਧੌਲੀ 'ਚ, ਛੱਡੀ ਵੀ ਹੈ ਨਹੀਂ, ਆਪਾਂ ਲਾਇਆ ਹੀ ਪੂਰਾ ਪੂਰਾ ਕੱਟ। ਚਲੋ ਬਾਈ ਹੁਣ ਚਲਾਉਂਦੇ ਆ ਗਾਂਹ, ਵੀਡੀਓ ਬਣਾਉਣ ਵਾਲਾ ਬੰਦਾ ਸਾਡਾ ਹੈ ਨਹੀਂ, ਆ ਬੰਦੇ ਨੂੰ ਹੌਲੀ ਹੌਲੀ ਟ੍ਰੇਨਡ ਕਰਦੇ ਆ। ਹੁਣ ਅੱਜ ਬਣਾਈ ਆ ਇੱਕ ਕਲਿੱਪ ਇਹਨੇ, ਦੇਖਦੇ ਆ ਫਿਰ। ਲਓ ਜੀ ਬਾਈ, ਪਹੁੰਚ ਗਏ ਘਰੇ। ਕਣਕ ਨਿਕਲ ਗਈ ਹਰੀ ਜਿਹਦੀ ਵੱਢਣ ਗਏ ਸੀਗੇ, ਅੱਧਾ ਕੁ ਟੈਂਕ ਪਾ ਕੇ ਮੁੜ ਆਏ। ਫਿਰ ਅਸੀਂ ਬੰਦ ਕਰਾਤੀ, ਉਹ ਤਾਂ ਕਹਿੰਦਾ ਵੱਢ ਦੋ, ਅਸੀਂ ਬੰਦ ਕਰਾਤੀ। ਉਹਨੂੰ ਜੇ ਮਾੜੀ ਜੀ ਹਲਾਸ਼ੇਰੀ ਦਿੰਦੇ, ਉਹਨੇ ਚੁਕਾ ਦੇਣੀ ਸੀ। ਆਪਾਂ ਹੀ ਕਹਿਣ ਲੱਗ ਗਏ ਵੀ ਨਾ ਬਾਈ ਨਾ।
ਖਰਾਬ ਸੀ।
ਉਹ ਦਾਣੇ ਮਸ਼ੀਨ ਬੱਲੀ ਚੋਂ ਕੱਢੀ ਜਾਂਦੀ, ਮਲਾਈ ਵੱਧ ਕੀਤੀ ਕਰਕੇ ਪਾੜੀ ਜਾਂਦੀ ਕੱਚੇ ਦਾਣੇ।
ਨਹੀਂ, ਫਿਰ ਚਾਹੇ ਕੇਰਾਂ ਅਗਲੇ ਨੂੰ ਕਹਿਣ ਦੇ ਕਿ ਨਾ, ਚਾਹੇ ਅਗਲਾ ਵਢਾ ਦੇ, ਜਿਹੜੀ ਡਿੱਗੀ ਧੜੀ ਦੇ ਵਿੱਚ ਹਰਾ ਦਾਣਾ, ਉਹ ਕਹਿੰਦੇ ਚੱਕ ਦੇ, ਆਪਾਂ ਵੱਢ ਹੀ ਦੇਣੀ ਆ।
ਆਹੋ, ਆਹੋ।
ਫਿਰ ਅਗਲਾ ਕਹਿੰਦਾ ਚੱਕ ਦੇ, ਫਿਰ ਆਪਾਂ ਨਹੀਂ ਗੱਲ ਕਰਨੀ। ਫਿਰ ਅਗਲੇ ਮਾੜਾ ਜਿਹਾ ਕਹਿ ਦੇ।
ਕੇਰਾਂ ਅਗਲੇ ਨੂੰ ਦੱਸ ਦਵੇ ਵੀ ਭਾਈ ਨੁਕਸਾਨ ਹੋਊਗਾ, ਤੇਰੀ ਕਣਕ ਹਰੀ ਆ। ਮਲਾਈ ਠੀਕ ਆ ਮਸ਼ੀਨ ਦੀ, ਦਾਣਾ ਤਾਂ ਹਰੀ ਬੱਲੀ ਚੋਂ ਵੀ ਕੱਢੀ ਜਾਂਦੀ ਆ। ਆਵਾਂ ਨਾ, ਬਾਸਕਟ ਵੀ ਨਵੀਂ ਆ, ਰਸ ਬਾਰਾਂ ਵੀ ਨਵੀਆਂ ਨੇ। ਤੇ ਬਾਕੀ ਆਪਣੀ ਦਾਬ ਵੱਧ ਦਿੱਤੀ ਹੋਈ ਆ ਥੋੜੀ ਜਿਹੀ ਪਹਿਲਾਂ ਹੀ। ਲਓ ਜੀ ਬਾਈ, ਰਾਹ ਬਣਾ ਕੇ ਹਟੇ ਆ ਜੀ। ਰਾਹ ਇੱਧਰ JCB ਨੇ ਸਾਰੇ ਬੂਝੇ ਜਿਹੇ ਚੱਕ ਚੱਕ ਇੱਧਰ ਸਿੱਟੇ ਪਏ, ਮਿੱਟੀ ਇੱਧਰੋਂ ਢਾਲੂ ਹੋ ਗਈ, ਮਸ਼ੀਨ ਐ ਟੇਢੀ ਹੁੰਦੀ, ਇੱਧਰ ਖਾਲ ਚੱਲਦਾ ਨਾਲ, ਡਰ ਲੱਗਦਾ ਸੀ ਨੀਵੇਂ ਥਾਂ ਨੂੰ ਵੀ ਰਾਤ ਰੂਤ ਨੂੰ ਉੱਤਰ ਨਾ ਜਾਵੇ। ਉਹਦੇ ਕਰਕੇ ਬਾਹਿਆ ਵਾ, ਤਵੀਆਂ ਫੇਰੀਆਂ, ਦਿਨੇ ਤਾਂ ਲੰਘਾ ਲੈਂਦੇ ਟੇਢੀ ਟੂਢੀ ਜਿਹੀ ਕਰਕੇ ਇੱਥੋਂ ਦੀ, ਰਾਤ ਨੂੰ ਔਖਾ ਸੀਗਾ। ਕੰਡੇ ਕੁੰਡੇ ਘਾਹ ਘੂਹ ਜਿਹਾ ਬਹੁਤ। ਹੋਰ ਸਾਡੇ ਕੰਮ ਆਏ ਵੀ ਸਾਡਾ।
ਆ ਬੂਝੇ ਕਾਹ ਦੇ ਪੱਟ ਪੱਟ ਮਿੱਟੀ, ਕੰਡੇ ਇੱਧਰ ਸਿੱਟੇ ਪਏ ਸੀ, ਇੱਧਰ ਨਾਲ ਖਾਲ ਕਰਕੇ ਰਿਸਕ ਜਿਹਾ ਹੀ ਸੀਗਾ। ਹੈਂ ਬਾਈ, ਬਹੁਤ ਆ, ਮੈਂ ਤਾਂ ਕਹਿੰਦਾ ਹੁਣ। ਮਾੜਾ ਕਰਾਹ ਫੇਰ ਦਿੰਨੇ, ਇੱਧਰੋਂ ਖਿੱਚ ਦਿੰਨੇ, ਨੀਵਾਂ ਜਿਹਾ ਹੋ ਜੂ, ਹਨਾ? ਤਵੀਆਂ ਦਾ ਬਹੁਤ ਹੁਣ ਲੱਗਦੀਆਂ ਨਹੀਂ ਤਵੀਆਂ, ਤਾਹਾਂ ਚੜ੍ਹਦੀਆਂ ਨਹੀਂ।
ਇਹ ਹੋਰ ਕਰੀ ਕਿ ਨਾ।
ਹਾਂ।
ਇੱਧਰੋਂ ਕਰਾਹ ਭਰ ਭਰ ਕੇ ਇੱਧਰ ਛੱਡੀ ਚੱਲ, ਇੱਧਰੋਂ ਕਰਾਹ ਭਰ ਭਰ ਕੇ ਇੱਧਰ ਕਰੀ ਚੱਲ।
ਉਹ ਵੀ ਠੀਕ ਆ।
ਮਗਰੋਂ ਇੱਧਰ ਹੀ ਪਾਸਾ ਉੱਚਾ, ਮਗਰੋਂ ਅਸੀਂ ਇੱਕ ਗੇਰੀ ਫੇਰ ਦੀ ਕਰਾਹ।
ਆਹੋ, ਬੈਕ ਫੇਰ।
ਆਏਂ ਭਰਿਆ, ਆਏਂ ਕਰਤਾ, ਇੱਧਰੋਂ ਆਏਂ ਭਰਿਆ ਪਿਆ ਕਰਕੇ ਇੱਧਰ ਆਏਂ।
ਆਹੋ, ਤਵੀਆਂ ਬਹੁਤ ਆ। ਆਹ ਜਿਹੜੇ ਉੱਧਰੋਂ ਕਾਹ ਦੇ ਬੂਝੇ ਜਿਹੇ ਸਿੱਟੇ ਹੋਏ ਸੀ ਪੱਟ ਕੇ, ਉਹ ਵੱਢੇ ਗਏ। ਤੇ ਬਸ ਲੋੜ ਹੀ ਨਹੀਂ, ਵਿੱਚੇ ਰੁਲ ਜਾਣੇ ਆ ਤਾਂ ਬਾਈ। ਉਹ ਕੰਡੇ ਜਿਹੇ ਸੀ, ਉਹਦੇ ਕਰਕੇ ਲਿਆਂਦਾ ਵੀ ਚੱਲ ਕੰਡੇ ਚੱਕੇ ਜਾਣਗੇ। ਤੇ ਕਰਾਹ ਪਾ ਲੈਨੇ ਆ, ਕੋਈ ਨਾ। ਉਹ ਰਾਤ ਰੂਤ ਨੂੰ ਰਿਸਕ ਸੀ, ਦਿਨੇ ਤਾਂ ਬੰਦਾ ਲੰਘਾ ਲੈਂਦਾ, ਰਾਤ ਨੂੰ ਕੰਮ ਖਤਰੇ ਵਾਲਾ ਸੀਗਾ। ਚਲੋ।